ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਅੱਜ ਜੋ ਵੂਮੈਨ ਡੇ ਆ, ਆਪਣੇ ਮੰਤਰੀ ਮਨਾ ਰਹੇ ਹੋਣਗੇ, ਜੋ ਸੰਘ ਪਾੜ ਪਾੜ ਕੇ ਕਹਿ ਰਹੇ ਹੋਣਗੇ ਕਿ ਨਾਰੀ ਸ਼ਕਤੀ। ਮੋਦੀ ਸਾਹਿਬ, ਅੱਖਾਂ ਗੇੜ ਕੇ ਵੇਖ ਲਈ, ਐਨਕਾਂ ਦੇ ਉੱਤੋਂ ਦੀ ਵੇਖਣਾ ਤੂੰ, ਆਹ ਸ਼ਕਤੀਆਂ ਵੇਖ, ਆਹ ਨਾਰੀ ਸ਼ਕਤੀ ਆ ਜੇ। ਅਸੀਂ ਮਾਂ ਭਾਗੋ ਦੀਆਂ ਵਾਰਸਾਂ, ਅਸੀਂ ਮਾਂ ਭਾਗੋ ਦੀਆਂ ਵਾਰਸਾਂ, ਅਸੀਂ ਤੁਰੀਆਂ ਸੰਘਰਸ਼ ਦੇ ਰਾਹ, ਓਏ ਅਸੀਂ ਤੁਰੀਆਂ ਸੰਘਰਸ਼ ਦੇ ਰਾਹ। ਅਸੀਂ ਮੰਜੀਆਂ ਮਾਰੀਆਂ ਮੂਧੀਆਂ, ਓਏ ਅਸੀਂ ਮੰਜੀਆਂ ਮਾਰੀਆਂ ਮੂਧੀਆਂ, ਘਰ ਨੂੰ ਆਈਆਂ ਤਾਲੇ ਲਾ, ਘਰ ਨੂੰ ਆਈਆਂ ਤਾਲੇ ਲਾ।
ਝੰਡਾ ਥੱਲੇ ਕਰੀਏ ਮਾੜਾ ਜਿਹਾ।
ਓਏ ਅਸੀਂ ਸਿਰ ਤੇ ਖੱਫੜ ਬੰਨ੍ਹ ਲਏ, ਓਏ ਅਸੀਂ ਸਿਰ ਤੇ ਖੱਫੜ ਬੰਨ੍ਹ ਲਏ, ਓ ਸਾਨੂੰ ਜੀਣ ਦਾ ਨਹੀਂ ਓ ਚਾਅ, ਓ ਸਾਨੂੰ ਜੀਣ ਦਾ ਨਹੀਂ ਓ ਚਾਅ। ਓ ਮੋਦੀ ਬਣ ਗਿਆ ਰਾਖਸ਼ ਦੇਸ਼ ਦੇ, ਓ ਮੋਦੀ ਬਣ ਗਿਆ ਰਾਖਸ਼ ਦੇਸ਼ ਤੇ, ਓ ਗਿਓ ਨੋਚ ਨੋਚ ਕੇ ਖਾ, ਓ ਗਿਓ ਨੋਚ ਨੋਚ ਕੇ ਖਾ। ਤੂੰ ਮਾਰੇ ਸਿੱਧੀਆਂ ਗੋਲੀਆਂ, ਤੂੰ ਮਾਰੇ ਸਿੱਧੀਆਂ ਗੋਲੀਆਂ, ਸਾਡੇ ਜਵਾਨ ਰਹੇ ਸ਼ਹੀਦੀਆਂ ਪਾ, ਸਾਡੇ ਜਵਾਨ ਰਹੇ ਸ਼ਹੀਦੀਆਂ ਪਾ। ਸਿੱਧੀਆਂ ਮਾਰ ਸਾਡੀ ਹਿੱਕ ਵਿੱਚ ਗੋਲੀਆਂ, ਉਹ ਸਿੱਧੀਆਂ ਮਾਰ ਸਾਡੀ ਹਿੱਕ ਵਿੱਚ ਗੋਲੀਆਂ, ਅਸੀਂ ਹੱਸ ਕੇ ਲਵਾਂਗੇ ਖਾ, ਓਏ ਅਸੀਂ ਹੱਸ ਕੇ ਲਵਾਂਗੇ ਖਾ। ਓ ਮੋਦੀ, ਆ ਨਾਰੀ ਸ਼ਕਤੀ ਦੀ ਪਾਵਰ ਵੇਖ ਲਾ, ਉਹ ਤੈਨੂੰ ਭਾਜੜਾਂ ਦੇਵਾਂਗੇ ਪਾ, ਉਹ ਤੈਨੂੰ ਭਾਜੜਾਂ ਦੇਵਾਂਗੇ ਪਾ। ਉਹ ਜੇ ਨਾ ਮੰਨੇ ਕਾਨੂੰਨ ਤੂੰ ਮੋਦੀਆ, ਇਹ ਖੱਫੜ ਦਿਓ ਸਾਡੇ ਤੇ ਪਾ। ਇਹ ਜਿਹੜਾ ਮੋਦੀ ਆ, ਇਹਨੂੰ ਗੱਡੀਆਂ ਕਾਰਾਂ ਚਾਹੀਦੀਆਂ ਤੇ ਸਾਡੀਆਂ ਮੰਗਾਂ ਮੰਨਣ ਵੇਰੀ ਇਹਨੂੰ ਕੀ ਤਕਲੀਫ ਆ? ਇਹ ਕਿਉਂ ਇਹਨੇ ਰਾਹ ਰੁਕਵਾਏ ਬਈ? ਇਹਨੂੰ ਕੀ ਹੱਕ ਸੀਗਾ? ਸਾਡੀ ਸਾਨੂੰ msp ਜ਼ਰੂਰੀ ਆ ਕਿਸਾਨ ਦੇ ਵਾਸਤੇ। ਇਸ ਟਾਈਮ ਕੁਛ ਨਹੀਂ ਜੇ ਹੈਗਾ ਇਹਨਾਂ ਵਾਸਤੇ। ਇਹਨਾਂ ਨੂੰ ਜਿਹੜਾ ਟੂਰਿਸਟ ਵਾਸਤੇ, ਟੂਰ ਵਾਸਤੇ ਲੋਸ ਮਿਲਦਾ ਵਾ, ਵਰਦੀ ਲੋਸ ਮਿਲਦਾ, ਮੋਬਾਈਲ ਲੋਸ ਮਿਲਦਾ, ਪਾਕਟ ਲੋਸ ਮਿਲਦਾ। ਇਹਨਾਂ ਦੇ ਕੱਪੜੇ ਧੋਣ ਵਾਸਤੇ ਇਹਨਾਂ ਦੇ ਕਿੰਨੇ ਕਿੰਨੇ ਪੈਸੇ ਮਿਲਦੇ ਆ। ਕੀ ਭਰਾਵੋ, ਕਿਸਾਨ ਦੇ ਕੱਪੜੇ ਮੈਲੇ ਨਹੀਂ ਹੁੰਦੇ? ਕਿਸਾਨ ਟੂਰ ਤੇ ਨਹੀਂ ਜਾ ਸਕਦਾ? ਕਿਉਂ? ਕਿਸਾਨ ਨੂੰ ਥੱਲੇ ਲਾਉਣਾ, ਕਿਸਾਨ ਕਦੀ ਨਹੀਂ ਥੱਲੇ ਲੱਗੂਗਾ। ਇਹ ਗੁਰੂ ਗੋਬਿੰਦ ਸਿੰਘ ਦੇ ਲਾਲ ਆ। ਉਹ ਮੋਦੀ, ਅੱਖਾਂ ਗੇੜ ਕੇ ਵੇਖ ਲਾ, ਇਹ ਤੈਨੂੰ ਭਰਮ ਨਾ ਰਹਿ ਜੇ ਦਿਲ ਦੇ ਵਿੱਚ, ਤੇਰੀਆਂ ਗੋਡੀਆਂ ਦੇਵਾਂਗੇ ਲਵਾ।
ਆ ਕਿੱਧਰ ਖਲੋ ਗਈ? ਉਹਨੂੰ ਕਹਿ ਬਹਿ ਜਾਓ।
ਇੰਨੀਆਂ ਬੇਨਤੀਆਂ ਕਰਦੀ ਹੋਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।